ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਸੀ ਪਠਾਣਾ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਲਾਨਾ ਪ੍ਰਕਾਸ਼ ਪੁਰਬ ਮਨਾਇਆ ਗਿਆ ਜਿੱਥੇ ਕੀ ਧਾਰਮਿਕ ਸਮਾਗਮ ਉਲੀਕੇ ਗਏ ਤਾਂ ਇਹਨਾਂ ਸਮਾਗਮਾਂ ਦੀ ਅਰੰਭਤਾ 16 ਅਪ੍ਰੈਲ ਨੂੰ ਹੋਈ ਸੀ ਜਿਸ ਦੇ ਵਿੱਚ ਅੰਮ੍ਰਿਤ ਵੇਲੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਏ ਅਤੇ ਉਪਰੰਤ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਤਾਂ ਇਸ ਮੌਕੇ ਤੇ ਪ੍ਰਬੰਧਕ ਕਮੇਟੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਲਾਨਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਜਿਸ ਦੇ ਵਿੱਚ ਗੁਰਮਤ ਸਮਾਗਮ ਉਲੀਕੇ ਜਾਂਦੇ ਨੇ ਪੰਥ ਦੇ ਰਾਗੀ ਢਾਡੀ ਤੇ ਪ੍ਰਚਾਰਕ ਇਸ ਦੇ ਵਿੱਚ ਆਪਣੀ ਗੁਰਬਾਣੀ ਕਥਾ ਵਿਚਾਰਾਂ ਤੇ ਕੀਰਤਨ ਦੇ ਨਾਲ ਨਿਹਾਲ ਕਰਦੇ ਨੇ ਤਾਂ ਉੱਥੇ ਹੀ ਉਹਨਾਂ ਨੂੰ ਕਿਹਾ ਕਿ ਨੌਜਵਾਨੀ ਨੂੰ ਗੁਰਮਤ ਮਰਿਆਦਾ ਦੇ ਨਾਲ ਗੁਰਮਤ ਦੇ ਨਾਲ ਪ੍ਰੇਰਣ ਦੇ ਲਈ ਹਰ ਸਾਲ ਉਪਰਾਲੇ ਕੀਤੇ ਜਾਂਦੇ ਨੇ ਤੇ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਆਓ ਤੁਹਾਡਾ ਨਾ ਕਰਦੇ ਹਾਂ ਸਾਂਝਾ ਅਗਲਾ ਫੇਸ ਕਿਹਨਾਂ ਨੇ ਨਰ ਸੰਗਧੀ ਆ ਪਬਲਿਕ ਪ੍ਰੋਗਰਾਮ ਨਿਕੇ ਗਏ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਕੇਵਲ ਸਾਹਿਬ ਜੀ ਦੇ ਪ੍ਰਕਾਸ਼ ਦੇ ਲੈ ਕੇ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਗੁਰੂ ਪਿਆਰੇ ਸਾਧ ਸੰਗਤ ਜੀ ਜਿਹੜੇ ਇਹ ਕਿਸ ਪ੍ਰੋਗਰਾਮ ਹੋਇਆ ਹਨ ਸੰਗਤ ਦੇ ਸਹਿਯੋਗ ਦੇ ਨਾਲ ਹੋਏ ਹਨ 30 ਤਰੀਕ ਤੋਂ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਸਨ ਜੋ 15 ਤਰੀਕ ਤੱਕ ਪ੍ਰਭਾਤ ਫੇਰੀਆਂ ਚੱਲੀਆਂ ਹਨ 16 ਦੇ ਨਗਰ ਕੀਰਤਨ ਹੋਏ ਹਨ ਅਤੇ 16 ਨੂੰ ਹੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਇਆ ਸੀ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ ਬੇਨਤ ਸੰਗਤਾਂ ਐਸੀ ਇਸ ਮਾਗੋਂ ਵਿੱਚ ਪਹੁੰਚੀਆਂ ਹਨ ਜਿਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹਨ ਉਹ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ ਖਾਸ ਕਰਕੇ ਨੌਜਵਾਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਕੀ ਕੇਸਰੀ ਰੰਗ ਦੀਆਂ ਦਸਤਾਰਾਂ ਸਜਾ ਕੇ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੀਆਂ ਹਨ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਦਸਤਾਰਾਂ ਦੀ ਸੇਵਾ ਕੀਤੀ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ ਸੋ ਸਤਿਗੁਰੂ ਜੀ ਕਿਰਪਾ ਕਰਨ ਇਸੇ ਤਰ੍ਹਾਂ ਦੀ ਸੰਗਤਾਂ ਨੂੰ ਸਤਿਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦਾ ਬਾਲ ਉਹਨਾਂ ਬਖਸ਼ ਕਰਨ ਵਾਤਵਾ ਸੰਤਾਂ ਇਸ ਸਮਾਗਮਾਂ ਵਿੱਚ ਪਹੁੰਚ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਜੀ ਦਾ ਖਾਲਸਾ ਇਸ 3 ਤਰੀਕ ਤੋਂ ਚੱਲ ਰਿਹਾ ਹੈ ਜੀ 3 ਤਰੀਕ ਤੋਂ 12 ਤਰੀਕ ਤੱਕ ਸ਼ਾਮ ਤੱਕ ਇਹ ਸਮਾਗਮ ਜੀ ਅੱਜ ਜੋ ਸ੍ਰੀ ਅਖੰਡ ਪਾਠ ਸਾਹਿਬ ਦੇ 9 ਵਜੇ ਭੋਗ ਪਾਏ ਗਿਆ 9 ਵਜੇ ਤੋਂ ਲੈ ਕੇ 1 ਵਜੇ ਤੱਕ ਗੁਰਮਤ ਸਮਾਗਮ ਹੋਣੇ ਹਨ ਇਸ ਤਰ੍ਹਾਂ ਹੀ ਸ਼ਾਮ ਦੇ ਸਮਾਗਮ ਹਨ ਸ਼ਾਮ 6 ਵਜੇ ਤੋਂ ਰਾਤ 10 ਵਜੇ ਤੱਕ ਹਨ ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵਾਹ ਚੜ੍ਹ ਕੇ ਸੰਗਤਾਂ ਇਸ ਸਮਾਗਮਾਂ ਵਿੱਚ ਪਹੁੰਚ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਆਹ ਬੜਾ ਬਸ ਅਮੀਰ ਜੀ ਸਮਾਰੋਹ ਕਿਰਨ ਸੁਭਾਵਾ ਪ੍ਰਿੰਟ ਤੋਂ ਜੀ ਨੂੰ ਸਤਿਕਾਰ ਸਲਾਮ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵਾਰ ਅਸੀਂ ਇਸ ਸਾਲ ਦਾ 2025 ਦਾ ਜੋ ਪ੍ਰੋਗਰਾਮ ਹੈਗਾ ਉਹ ਅਸੀਂ ਅਲਿਖਿਆ ਸੀ ਗੁਰੂ ਤੇਗ ਬਹਾਦਰ ਜੀ ਜਨ ਨੂੰ ਜਨਰਲ ਪ੍ਰਕਾਸ਼ ਦਿਹਾੜੇ ਤੇ ਤੇ ਸਾਡਾ ਸ਼ੁਰੂਆਤ ਜਿਹੜੀ ਹੋਈ ਸੀ ਉਹ 30 ਮਾਰਚ ਨੂੰ ਹੋਈ ਸੀ ਪ੍ਰਭਾਤ ਫੇਰੀਆਂ ਤੇ 15 ਮਾਰਚ ਤੱਕ ਸਾਡੀਆਂ ਪ੍ਰਭਾਤ ਫੇਰੀਆਂ ਜਿਹੜੀਆਂ ਉਹ ਚੱਲੀਆਂ ਸਨ ਉਹਦੇ ਤੋਂ ਬਾਅਦ 16 ਤਰੀਕ ਨੂੰ ਮਹਾਰਾਜ ਦਾ ਪ੍ਰਕਾਸ਼ ਹੋਇਆ ਤੇ ਨਗਰ ਕੀਰਤਨ ਜਿਹੜਾ ਉਹ ਸ਼ਹਿਰ ਦੇ ਵਿੱਚ ਕੱਢਿਆ ਗਿਆ ਇਸ ਵਿੱਚ ਸਾਡੇ ਇਸ ਵਾਰ ਨੌਜਵਾਨਾਂ ਨੇ ਭਾਗ ਲਿਆ ਜਿਨ੍ਹਾਂ ਨੂੰ ਅਸੀਂ ਦਸਤਾਰਾਂ ਜਿਹੜੀਆਂ ਗੁਰਦਾ ਸਾਹਿਬ ਵੱਲੋਂ ਸਾਡੇ ਕੁਝ ਸਿੰਘਾਂ ਨੇ ਭੇਟਾ ਦਿੱਤੀਆਂ ਸਨ ਉਹਨਾਂ ਨੇ ਦਿੱਤੀਆਂ ਗਈਆਂ ਨੇ ਹਰ ਸਾਰਾ ਹਰ ਸਾਲ ਅਸੀਂ ਨੌਜਵਾਨਾਂ ਨੂੰ ਅਸੀਂ ਜੋੜਦੇ ਹਾਂ ਪਿਛਲੇ ਜਿੰਨੇ ਪਿਛਲੇ ਸਾਲਾਂ ਦੇ ਵਿੱਚ ਜਿੰਨੇ ਅਸੀਂ ਨੌਜਵਾਨ ਜੋੜੇ ਆ ਕੁਝ ਬਾਹਰ ਚਲੇ ਗਏ ਆ ਕੁਝ ਆਪਣੇ ਕੰਮ ਕਰੀ ਲੱਗ ਗਏ ਆ ਪਰ ਉਹ ਹਰ ਵਾਰੀ ਇੱਥੇ ਆ ਕੇ ਆਪਣੇ ਸੰਯੋਗ ਦਿੰਦੇ ਆ ਕੁਝ ਜਿਹੜੇ ਬੰਦੇ ਬੱਚੇ ਆਪਣੇ ਸਾਹ ਬਾਹਰ ਚਲੇ ਗਏ ਆ ਉਹ ਬਾਹਰੋਂ ਵੀ ਆ ਕੇ ਸਾਨੂੰ ਭੇਟਾ ਦਿੰਦੇ ਆ ਕਿਉਂਕਿ ਅੱਗੇ ਜਿਹੜੀ ਪਨੀਰੀ ਹੈ ਨਵੀਂ ਆਉਣ ਵਾਲੀ ਬੱਚੇ ਜਿਹੜੇ ਨਵੇਂ ਆ ਗਏ ਨੇ ਉਹਨਾਂ ਨੂੰ ਇਹ ਸਿੱਖਵਾ ਜਿਹੜੀ ਦਿੱਤੀ ਜਾਵੇ ਇਸ ਕਰਕੇ ਉਸ ਤੋਂ ਬਾਅਦ ਅੱਜ 18 ਤਰੀਕ ਦਾ ਜਿਹੜਾ ਪ੍ਰੋਗਰਾਮ ਹੈਗਾ ਇਹ ਸਵੇਰੇ 9 ਵਜੇ ਤੋਂ ਸ਼ੁਰੂ ਹੈ ਤੇ 1 ਵਜੇ ਤੱਕ ਹੈ ਇਹਦੇ ਵਿੱਚ ਕਥਾਵਾਚਕ ਤੇ ਸਾਡੇ ਢਾਡੀ ਜੱਥਾ ਵੀ ਆ ਰਹੇ ਆ ਤੇ ਗਿੱਤਨੀ ਜੱਥਾ ਸਾਡੇ ਫਤੇਗੜ ਸਾਹਿਬ ਤੋਂ ਵੀ ਆ ਰਹੇ ਨੇ ਸ਼ਾਮ ਦਾ ਪ੍ਰੋਗਰਾਮ ਜਿਹੜਾ 6 ਵਜੇ ਤੋਂ ਲੈ ਕੇ 10 ਵਜੇ ਤੱਕ ਹੈ ਉਹਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਤੋਂ ਵੀ ਜੱਥੇ ਆ ਰਹੇ ਨੇ ਕਥਾਵਾਚਕ ਵੀ ਆ ਰਹੇ ਨੇ ਤੇ ਜਿਹੜੇ ਸਾਡੇ ਲੋਕਲ ਹੈਗੇ ਨੇ ਕ੍ਰਿਤਨੀਏ ਉਹ ਵੀ ਇਹ ਭਾਗ ਲੈਣਗੇ ਇਹ ਸਾਡਾ ਪ੍ਰੋਗਰਾਮ ਹੈ ਉਸ ਤੋਂ ਬਾਅਦ ਅਟੁੱਤ ਲੰਗਰ ਵਰਤੇਗਾ ਸੰਗਤਾਂ ਨੂੰ ਬੇਨਤੀ ਹੈ ਕਿ ਦੁਪਹਿਰ ਨੂੰ ਵੀ ਤੇ ਸ਼ਾਮ ਨੂੰ ਵੀ ਹੋਮ ਆ ਕੇ ਪਹੁੰਚੋ ਅਸੀਂ ਸਰਪੰਚ ਸਾਹਰੇ ਨੂੰ ਲੈ ਕੇ ਸਕਦ ਨੂੰ ਅਪੀਲ ਕਰਨਾ ਚਾਹੀਦਾ ਅਸੀਂ ਸੰਗਤਾਂ ਨੂੰ ਇਹੀ ਅਪੀਲ ਕਰਾਂਗੇ ਕਿ ਹੋਮ ਹੋਮ ਆ ਕੇ ਆਪਣੇ ਕਾਰਜ ਜਿਹੜੇ ਸੰਜੋਗ ਕਿ ਇੱਥੇ ਇਸ ਪ੍ਰੋਗਰਾਮ 'ਚ ਪਹੁੰਚੋ ਕਿਉਂਕਿ ਸੰਗਤਾਂ ਦੇ ਨਾਲ ਹੀ ਅਸੀਂ ਕਾਮਜਾਬਾ ਅਸੀਂ ਜੇ ਉਹ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਨਾਲ ਛੋਟੇ ਬੱਚੇ ਆਉਂਦੇ ਨੇ ਤੇ ਉਹ ਇਸ ਪ੍ਰੋਗਰਾਮ ਦੇਖ ਕੇ ਉਤਸ਼ਾਹ ਹੁੰਦੇ ਨੇ ਵੀ ਅਸੀਂ ਵੀ ਇਹ ਜਿਹੜੇ ਸੇਵਾ ਬੱਚੇ ਵੱਡੇ ਕਰ ਰਹੇ ਨੇ ਅਸੀਂ ਵੀ ਕਰੀਏ ਇਸ ਕਰਕੇ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਛੋਟੇ ਬੱਚੇ ਨਾਲ ਲੈ ਕੇ ਜਰੂਰ ਆਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਜੀ ਜੀ ਅੱਜ ਨੂੰ ਸੇਵਾ ਸਰ ਸਰ ਦਾ ਪ੍ਰਕਾਰ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਰਨ ਬੁਲਾਇਆ ਜਾ ਰਿਹਾ ਹੈ ਇਸ ਤਰ੍ਹਾਂ ਨੇ ਪ੍ਰੋਗਰਾਮ ਜਿਹੜੇ ਹੁੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਹੀ ਬੱਸੀ ਪਠਾਣਾ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਤੁਹਾਡੇ ਸਹਿਯੋਗ ਦੇ ਨਾਲ ਹਰ ਸਾਲ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਪ੍ਰਕਾਸ਼ ਯਾੜਾ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਤੇਗ ਬਹਾਦਰ ਸਾਹਿਬ ਜੇਲ੍ਹ ਰੋਡ ਵਿਖੇ ਮਨਾਇਆ ਜਾਂਦਾ ਹੈ ਸੋ ਮੈਂ ਬੇਨਤੀ ਕਰਾਂਗਾ ਕਿ ਆਪ ਸਭ ਨੂੰ ਜਿਵੇਂ ਪ੍ਰੋਗਰਾਮ ਪਤਾ ਹੈ ਕਿ ਹੁਣ ਦਿਨ ਦੇ ਪ੍ਰੋਗਰਾਮ ਚੱਲ ਰਹੇ ਨੇ ਜਿਹਦੇ ਵਿੱਚ ਸਾਡੇ ਕੋਲ ਬਹੁਤ ਹੀ ਮਹਾਨ ਕਥਾਵਾਚਕ ਰਾਗੀ ਢਾਡੀ ਪਹੁੰਚ ਰਹੇ ਨੇ ਇਸੇ ਤਰ੍ਹਾਂ ਰਾਤ ਦੇ ਵੀ ਅਸੀਂ ਸਮਾਗਮ ਨੇ ਜਿਹੜੇ ਉਹ ਰੱਖੇ ਨੇ ਜਿਹਦੇ ਵਿੱਚ ਸਾਡੇ ਕੋਲ ਬਹੁਤ ਵਧੀਆ ਜਥੇ ਹਜੂਰੀ ਰਾਗੀ ਜਥੇ ਵਰਸਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਪਹੁੰਚ ਰਹੇ ਨੇ ਸੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕੇ ਲੰਗਰ ਵੀ ਅਤੁੱਟ ਚੱਲ ਰਹੇ ਹਨ ਤੇ ਪ੍ਰਬੰਧਕ ਕਮੇਟੀ ਵੱਲੋਂ ਤੁਹਾਡੇ ਸਹਿਯੋਗ ਦੇ ਨਾਲ ਬਹੁਤ ਵਧੀਆ ਸਖੱਜੇ ਪਟੰਗ ਪ੍ਰਬੰਧ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੁਹਾਡੇ ਅਸੀਸਵਾਦ ਦੀ ਲੋੜ ਹੈ ਅਸੀਂ ਬੇਨਤੀ ਕਰਾਂਗੇ ਕਿ ਅੱਜ ਸ਼ਾਨਤਨ ਸ੍ਰੀ ਗੁਰਤੇਗ ਬਹਾਦਰ ਪਾਤਸ਼ਾਹ ਜੀ ਦੇ ਪ੍ਰਕਾਸ਼ ਦੇ ਹਾੜੇ ਤੇ ਆਪ ਦਿਨ ਦੇ ਵਿੱਚ ਵੀ ਤੇ ਰਾਤ ਦੇ ਸਮਾਗਮਾਂ ਦੇ ਵਿੱਚ ਪਹੁੰਚ ਕੇ ਆਪਣੇ ਜੀਵਨ ਨੂੰ ਸਫਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੌਜਵਾਨੀ ਨੂੰ ਉਤਸ਼ਾਹਿਤ ਕਰਨ ਲਈ ਦਾ ਜਿਸ ਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ ਤਰ੍ਹਾਂ ਦੇ ਪ੍ਰਾਰਥਨ ਲਿਖੇ ਪਾਇਸਰ ਜੀ ਬੇਨਤੀ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਰੀਬਨ ਹਰ ਸਮੇਂ ਤਤਪਰ ਰਹਿ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਅਸੀਂ ਨੌਜਵਾਨਾਂ ਨੂੰ ਦਸਤਾਰਾਂ ਦੀ ਸੇਵਾ ਵੀ ਕੀਤੀ ਹੈ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਪਿਆਰਿਆਂ ਦੇ ਸਹਿਯੋਗ ਦੇ ਨਾਲ ਸੋ ਹਰ ਟਾਈਮ ਉਹਨਾਂ ਨੂੰ ਅੱਗੇ ਰੱਖਿਆ ਜਾਂਦਾ ਹੈ ਕਿ ਤੁਸੀਂ ਅੱਗੇ ਹੋ ਕੇ ਪ੍ਰਬੰਧ ਕਰੋ ਕਿ ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੇ ਕਿ ਗੁਰਦੁਆਰੇ ਦੇ ਵਿੱਚ ਕਿਸ ਤਰ੍ਹਾਂ ਪ੍ਰਬੰਧ ਕਰਨੇ ਨੇ ਕਿ ਉਸ ਤਰ੍ਹਾਂ ਪ੍ਰਬੰਧ ਚੱਲ ਸਕਦਾ ਹੈ ਸਾਡੀ ਕੋਸ਼ਿਸ਼ ਹੋਈ ਰਹਿੰਦੀ ਹੈ ਕਿ ਜਿਹੜੇ ਨੌਜਵਾਨ ਵੀਰ ਨੇ ਓਕੇ ਹੋ ਕੇ ਕੰਮ ਕਰਨ ਤੇ ਗੁਰਸਿੱਖੀ ਦੇ ਨਾਲ ਜੁੜਨ ਅਸੀਂ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਗਰਾਮ ਐਦਾਂ ਦੇ ਉਲੀਕਦੇ ਰਹਿੰਦੇ ਆ ਜਿਹਦੇ ਵਿੱਚ ਨੌਜਵਾਨ ਆਪਣੇ ਵਿਰਸੇ ਨਾਲ ਆਪਣੇ ਧਰਮ ਦੇ ਨਾਲ ਆਪਣੇ ਪੰਥ ਦੇ ਨਾਲ ਜੁੜ ਸਕਣ ਸੋ ਅਸੀਂ ਹਮੇਸ਼ਾ ਹੀ ਪ੍ਰਬੰਧਕ ਕਮੇਟੀ ਵੀ ਸਤੰਤਨ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੀ ਜੋ ਵੀ ਪ੍ਰਬੰਧਕ ਕਮੇਟੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਵੀ ਹੁਕਮ ਹੁੰਦੇ ਨੇ ਉਸ ਦੇ ਅਨਸਾਰ ਅਸੀਂ ਜੋ ਵੀ ਰਹਿਤ ਮਰਿਆਦਾ ਚ ਰਹਿ ਕੇ ਇੱਥੇ ਸਾਰੇ ਪ੍ਰੋਗਰਾਮ ਲੀਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ